ਰਹੇ ਸੀ ਕਿ ਗਰੀਬ ਨਿਵਾਜ ਮਹਾਰਾਜ ਚੜ੍ਹਿਆ ਸੋਧਨ ਧਰਤ ਲੁਕਾਈ ਦੇ ਤਹਿਤ ਧਰਤੀ ਦੇ ਲੁਕਾਈ ਨੂੰ ਸੋਧ ਕੇ ਤੇ ਆਪ ਜੀ ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ, ਕਰਤਾਰਪੁਰ ਸਾਹਿਬ ਆਪ ਜੀ ਵਸ ਰਹੇ ਹਨ। ਕਰਤਾਰ ਸਰੂਪ ਸਤਿਗੁਰੂ ਬਿਰਾਜਮਾਨ ਹੋਏ ਨੇ। ਪਰਮ ਪਾਵਨ ਸ੍ਰੀ ਲਹਿਣਾ ਜੀ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਨੇ ਤੇ ਰੋਜ਼ ਦੇਖਦੇ ਨੇ ਕਿ ਇੱਕ ਉਹ ਔਰਤ ਜਿਹਨੂੰ ਨਾ ਆਉਂਦਿਆਂ ਤੇ ਨਾ ਜਾਂਦਿਆਂ ਵੇਖਿਆ ਜਾਂਦਾ ਤੇ ਨਾ ਉਹ ਔਰਤ ਕਿਸੇ ਸੰਗਤ ਦੇ ਜਥੇ ਨਾਲ ਆਈ ਦੇਖੀਦੀ ਹੈ ਤੇ ਨਾ ਉਹ ਕਰਤਾਰਪੁਰ ਸਾਹਿਬ ਦੀ ਖੁਦ ਵਸਣ ਵਾਲੀ ਹੈ। ਆਉਣ ਅਤੇ ਜਾਣ ਦਾ ਪਤਾ ਨਹੀਂ ਚੱਲਦਾ, ਪਰ ਝਾੜੂ ਮਾਰਦੀ ਹੈ, ਮਹਾਰਾਜ ਜੀ ਦੇ ਚਰਨਾਂ ਦੀ ਸੇਵਾ ਕਰਦੀ ਹੈ, ਫਿਰ ਚਲੇ ਜਾਂਦੀ ਹੈ। ਮਹਾਰਾਜ ਜੀ ਨੂੰ ਪੁੱਛਿਆ, ਸਤਿਗੁਰੂ ਕਹਿੰਦੇ, ਪੁਰਖਾ ਜੇ ਗੁਪਤ ਭੇਦ ਜਾਣਿਆ ਚਾਹੁੰਦਾ ਤੇ ਸੁਣ ਲੈ, ਇਹ ਲਕਸ਼ਮੀ ਹੈ, ਮਾਇਆ ਹੈ, ਪਰ ਇਹਨੂੰ ਅਸੀਂ ਬਾਰਾਂ ਕੋਹ ਦੂਰ ਰੱਖਿਆ, ਇੱਥੇ ਲਿਬਾਸ ਧਾਰਨ ਕਰਕੇ ਤੇ ਝਾੜੂ ਮਾਰਦੀ ਹੈ। ਇੱਕ ਸਮੇਂ ਕੀ ਹੋਇਆ ਕਿ ਆਪ ਜੀ ਮਹਾਰਾਜ ਜੀ ਦੇ ਆਰਾਮ ਫਰਮਾਉਣ ਦੇ ਵੇਲੇ ਪੱਖਾ ਝੱਲ ਰਹੇ ਸਨ ਪਰਮ ਪਾਵਨ ਸ੍ਰੀ ਲਹਿਣਾ ਜੀ ਸਾਹਿਬ, ਤੇ ਪੱਖਾ ਝੱਲਦੇ ਆਪ ਜੀ ਨੇ ਕੀ ਦੇਖਿਆ ਕਿ ਹਜ਼ੂਰ ਦੇ ਚਰਨ ਇਸ ਤਰ੍ਹਾਂ ਹਿੱਲ ਰਹੇ ਨੇ ਜਿਵੇਂ ਮਹਾਰਾਜ ਦੇ ਪਾਵਨ ਚਰਨਾਂ ਨੂੰ ਕੋਈ ਦਬਾ ਰਿਹਾ ਹੋਵੇ, ਤੇ ਚਰਨਾਂ ਦੇ ਉੱਪਰ ਜਿਹੜਾ ਪਵਿੱਤਰ ਪਾਵਨ ਅੰਸ਼ ਹੈ ਸਰੀਰ ਦਾ, ਮਾਸ ਇਤਿਆਦਿਕ, ਉਹ ਦੱਬ ਨਹੀਂ ਜਾਂਦਾ ਜਿਵੇਂ ਕੋਈ ਚਰਨ ਦਬਾਉਂਦੇ ਹਾਂ ਅਸੀਂ ਆਪਣੇ ਵੜਕਿਆਂ ਦੇ, ਤੇ ਇਸ ਤਰ੍ਹਾਂ ਉਹ ਵੇਖਿਆ, ਬਾਕੀ ਸਾਰਾ ਸਰੀਰ ਬਿਲਕੁਲ ਅਖੰਡ ਇੱਕ ਰਸ ਟਿਕਿਆ ਹੋਇਆ ਤੇ ਚਰਨ ਜਿਹੜੇ ਨੇ ਉਹ ਹਰਕਤ ਕਰ ਰਹੇ ਨੇ। ਫਿਰ ਮਹਾਰਾਜ ਜੀ ਨੇ ਪੁੱਛਿਆ, ਸਤਿਗੁਰਾਂ ਨੇ ਮੁਸਕਰਾ ਕੇ ਆਖਿਆ, ਭਾਈ ਦੇਵੀ ਦੇਵਤੇ ਆਉਂਦੇ ਨੇ, ਆਣ ਕੇ ਕਦਮ ਬੋਸਾ ਕਰਦੇ ਨੇ, ਚਰਨ ਚੁੰਮਦੇ ਨੇ, ਚਰਨ ਛੂੰਹਦੇ ਨੇ ਤੇ ਚਲੇ ਜਾਂਦੇ ਨੇ। ਇਹ ਸਾਲ ਵਿੱਚ ਇੱਕ ਵਾਰੀ ਇਕੱਠੇ ਹੋ ਕੇ ਆਉਂਦੇ ਨੇ, ਅੱਜ ਇਹ ਸਾਰੇ ਇਕੱਠੇ ਹੋ ਕੇ ਆਏ ਤੇ ਵਿਖਾਏ ਵੀ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਰਗਾ ਕੋਈ ਦੇਵੀ ਦੇਵਤਾ ਨਹੀਂ, ਸਗੋਂ ਸਿੱਖ ਵਰਗਾ ਵੀ ਕੋਈ ਦੇਵੀ ਦੇਵਤਾ ਨਹੀਂ, ਜੇ ਸਿੱਖ ਗੁਰੂ ਬਖਸ਼ੀ ਮਾਨ ਮਰਜ਼ਾਦਾ ਵਿੱਚ ਰਹੇ। ਉਹਦਾ ਕਾਰਨ ਇਹ ਹੈ ਕਿ ਅੱਜ ਵੀ ਦੇਵੀ ਦੇਵਤੇ ਚਰਨ ਗੰਗਾ ਤੱਕ ਹੀ ਰਹਿੰਦੇ ਨੇ, ਚਰਨ ਗੰਗਾ ਤੋਂ ਅੱਗੇ ਆਉਣ ਦੀ ਉਹਨਾਂ ਨੂੰ ਇਜਾਜ਼ਤ ਨਹੀਂ ਹੈ। ਦ੍ਰਿਸ਼ਟੀ ਵਾਲੇ ਉਹਨਾਂ ਨੂੰ ਦੇਖ ਵੀ ਸਕਦੇ ਹਨ। ਸਿੱਖ ਤਾਂ ਵੱਡਾ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਇਹ ਦੇਹੀ ਦੇਵੀ ਦੇਵਤਿਆਂ ਤੋਂ ਵੀ ਮਹਾਨ ਅਤੇ ਪਵਿੱਤਰ ਮੰਨੀ ਜਾਂਦੀ ਹੈ ਜੇ ਗੁਰੂ ਕੀ ਸੇਵਾ ਕਰੀਏ ਤਾਂ, ਕਿਉਂਕਿ ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਇਹ ਦੋ ਸਾਖੀਆਂ ਇਸ ਤੋਂ ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤੀਆਂ, ਸਬੱਬੀ ਇਹ ਕਥਾ ਦਾਸ ਨੇ ਕੀਤੀ ਸੀ। ਤੇ।